ਜਿਉਂ-ਜਿਉਂ ਲੋਕ ਸਭਾ ਚੋਣਾਂ ਲਈ ਪ੍ਰਚਾਰ ਤੇਜ਼ ਹੁੰਦਾ ਜਾ ਰਿਹਾ ਹੈ, ਉਵੇਂ ਹੀ ਨੇਤਾਵਾਂ ਦੀ ਜ਼ੁਬਾਨ ਵੀ ਫਿਸਲਦੀ ਜਾ ਰਹੀ ਹੈ। ਵੋਟਰਾਂ ਨੂੰ ਰਿਝਾਉਣ ਲਈ ਹਰ ਇੱਕ ਪਾਰਟੀ ਦੇ ਸਿਆਸੀ ਆਗੂ ਆਪਣੇ ਭਾਸ਼ਣਾਂ 'ਚ ਕੁਝ ਵੀ ਬੋਲ ਦਿੰਦੇ ਨੇ। ਅਜਿਹਾ ਇੱਕ ਵਾਕਿਆ ਸਾਹਮਣੇ ਆਇਆ ਹੈ ਗਿੱਦੜਬਾਹਾ ਤੋਂ। ਵਿਧਾਨ ਸਭਾ ਹਲਕਾ ਗਿੱਦੜਬਾਹਾ 'ਚ ਜਿੱਥੇ ਕਾਂਗਰਸੀ ਵਿਧਾਇਕ RAJA WARING ਕਾਂਗਰਸੀ ਉਮੀਦਵਾਰ ਮੁਹੰਮਦ ਸਦੀਕ ਦੇ ਹੱਕ 'ਚ ਪ੍ਰਚਾਰ ਕਰ ਰਹੇ ਸਨ, ਵੜਿੰਗ ਨੇ ਕਹਿ ਦਿੱਤਾ ਕਿ ਉਹ ਪਿੰਡਾਂ 'ਚ 10-10 ਲੱਖ ਦੀ ਗ੍ਰਾਂਟ ਦੇਣਗੇ ਅਤੇ ਅਜਿਹੇ ਸ਼ਮਸ਼ਾਨ ਘਾਟ ਬਣਵਾਉਣਗੇ ਕਿ ਬਜ਼ੁਰਗਾਂ ਨੂੰ ਆਪ ਹੀ ਮਰਨ ਦਾ ਦਿਲ ਕਰੇਗਾ। ਤੁਸੀਂ ਵੀ ਸੁਣੋ ਉਹ VIRAL VIDEO.
ਮੈਂ ਬਣਾਉਂਗਾ ਸ਼ਮਸ਼ਾਨ ਘਾਟ ਤੁਹਾਡਾ, ਮੇਰਾ ਭਾਵੇਂ 10 ਲੱਖ ਲੱਗ ਜੇ। ਜਿਹੜੇ ਕਈ ਬਜ਼ੁਰਗ ਜੇ ਨਾ 80 ਵਾਲੇ, ਉਹਨਾਂ ਦਾ ਤਾਂ ਸ਼ਮਸ਼ਾਨ ਘਾਟ ਨੂੰ ਵੇਖ ਕੇ ਹੀ ਮਰਨ ਨੂੰ ਜੀ ਕਰੂਗਾ। ਇਹ ਜਿਹਾ ਬਣਾਉਂਗਾ, ਮੈਂ ਬਣਾਉਂਗਾ ਸ਼ਮਸ਼ਾਨ ਘਾਟ ਤੁਹਾਡਾ, ਮੇਰਾ ਭਾਵੇਂ 10 ਲੱਖ ਲੱਗ ਜੇ। ਜਿਹੜੇ ਕਈ ਬਜ਼ੁਰਗ ਜੇ ਨਾ 80 ਵਾਲੇ, ਉਹਨਾਂ ਦਾ ਤਾਂ ਸ਼ਮਸ਼ਾਨ ਘਾਟ ਨੂੰ ਵੇਖ ਕੇ ਹੀ ਮਰਨ ਨੂੰ ਜੀ ਕਰੂਗਾ। ਇਹ ਜਿਹਾ ਬਣਾਉਂਗਾ।
congress ਤੇ ਕਾਂਗਰਸੀ ਆਗੂਆਂ ਦਾ ਵਿਵਾਦਾਂ ਨਾਲ ਰਿਸ਼ਤਾ ਇੰਜ ਹੈ ਜਿਵੇਂ ਆ ਬੈਲ ਮੁਝੇ ਮਾਰ। ਕਦੇ ਨਵਜੋਤ ਸਿੱਧੂ ਦੀ ਜ਼ੁਬਾਨ ਫਿਸਲ ਜਾਂਦੀ ਹੈ ਤੇ ਕਦੇ RAJA WARING ਦੀ। RAJA WARING ਪਹਿਲਾਂ ਵੀ ਖੰਘ ਵਾਲੀ ਦਵਾਈ ਤੇ ਗੁਲਾਬ ਜਾਮੁਨ ਖਵਾਉਣ ਦੇ ਵਿਵਾਦਿਤ ਬਿਆਨ ਪ੍ਰਚਾਰ ਦੌਰਾਨ ਦੇ ਚੁੱਕੇ ਨੇ। ਸਿਆਸਤ ਵਿੱਚ ਡੁੱਬੇ ਸਿਆਸਤਦਾਨਾਂ ਨੂੰ ਅਜਿਹੇ ਬੋਲ ਬੋਲਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। Bureau report, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।